ਸੂਏ ਦੁੱਧ ਤੇਰੇ ਕੋਲੇ ਕਿੰਨਾ ਦਿੱਤਾਗਾ?
ਇਹ ਤੈਨੂੰ ਮੈਂ ਦੱਸਦਾ ਬਈ, ਇਹ ਦਿੰਦੀ ਰਹੀ ਹੈ ਚੌਦਾਂ ਲੀਟਰ ਦੁੱਧ, ਠੀਕ ਆ।
ਹੂੰ। ਠੀਕ ਆ। ਹਾਂ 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 ਪਤਾ ਪਤਾ ਪਿੰਡ।
ਮੇਰੀ ਮੰਮੀ ਬਿਮਾਰ ਸੀਗੀ, ਉਹ ਮਤਲਬ ਮੁੱਕ ਗਈ ਸੀਗੀ, ਤੈਨੂੰ ਵੀ ਪਤਾ ਹੀ ਆ। ਉਹਦੇ ਕਾਰਨ ਅਸੀਂ ਰਹਿ ਗਏ ਇਕੱਲੇ, ਅਸੀਂ ਸਾਂਭਣ ਵਾਲਾ ਹੈ ਨਹੀਂ, ਧਾਰਾਂ ਵੀ ਮਤਲਬ ਬੁੜੀਆਂ ਕੱਢ ਕੇ ਜਾਂਦੀਆਂ ਦੁੱਧ ਤੇ।
ਹਾਂ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਤੋਂ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਸੁਖਜਿੰਦਰ ਦੇ ਘਰੋਂ ਦੋਸਤੋ ਵੀਡੀਓ ਆ ਤੇ ਆ ਬਾਈ ਦੇ ਘਰ ਦੇ ਜਾਨਵਰ ਰੱਖੇ ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। ਆ ਬਾਈ ਨੇ ਮੱਝ ਸੇਲ ਕਰਨੀ ਆ, ਕਿੰਨਵਾਂ ਸੂਆ, ਕਿੰਨਾ ਮੁੱਲ ਤੇ ਕਿੰਨਾ ਇਹਨਾਂ ਕੋਲੇ ਪਿਛਲੇ ਸੂਏ ਦੁੱਧ ਦਿੱਤਾ। ਆਜੋ ਆਪਾਂ ਮਾਲਕ ਤੋਂ ਸਾਰੀ ਡਿਟੇਲ ਲਵਾਂਗੇ, ਬਾਈ ਆਪਣੇ ਨਾਲ ਹੂ। ਤੇ ਆ ਬਾਈ ਜੀ ਨੇ ਕੱਟੀ ਨੂੰ ਜਨਮ ਦਿੱਤਾ ਮੱਝ ਨੇ, ਚੰਗੀ ਸੋਹਣੀ ਕੱਟੀ ਆ। ਤੇ ਆਜੋ ਆਪਾਂ ਕਰਦੇ ਆ ਮਾਲਕ ਨਾਲ ਗੱਲ। ਆ ਜਾ ਬਾਈ, ਵੀਡੀਓ ਸਾਹਮਣੇ ਆ ਜਾ। ਵੀਡੀਓ ਆ ਜਿਹੜੀ ਬਾਈ ਜੀ ਉਹ ਚੌਦਾਂ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਹੋਰ ਸੁਖਜਿੰਦਰ ਕੀ ਹਾਲ ਆ?
ਵਧੀਆ ਬਈ, ਤੂੰ ਸੁਣਾ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈ ਵੀ ਬਾਹਠ ਅੱਠ ਸੌ ਨੌ ਪੰਜਾਹ ਤਿੰਨ ਛਿਆਹਠ।
ਹੂੰ ਠੀਕ ਆ। ਸੁਖਜਿੰਦਰ ਕਿੰਨਵਾਂ ਸੂਆ ਸੂਈ ਹੈ ਮੱਝ?
ਇਹ ਚੌਥਾ ਸੂਆ ਹੋਈ ਬਈ।
ਚੌਥਾ ਸੂਆ।
ਹਾਂ, ਇਹ ਗੱਲ ਦੀ ਗਾਰੰਟੀ ਆ ਬਈ।
ਬਾਈ ਬਣੇ ਸਹੀ ਸਹੀ ਦੱਸਿਆ ਨਾ ਪਿੰਡ। ਹੂੰ ਤੇ ਪਿਛਲੇ ਸੂਏ ਦੁੱਧ ਤੇਰੇ ਕੋਲੇ ਕਿੰਨਾ ਦਿੱਤਾਗਾ?
ਇਹ ਤੈਨੂੰ ਮੈਂ ਦੱਸਦਾ ਬਈ, ਇਹ ਦਿੰਦੀ ਰਹੀ ਹੈ ਚੌਦਾਂ ਲੀਟਰ ਦੁੱਧ, ਠੀਕ ਆ।
ਹੂੰ ਠੀਕ ਆ। ਹਾਂ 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 ਪਤਾ ਪਤਾ ਪਿੰਡ।
ਮੇਰੀ ਮੰਮੀ ਬਿਮਾਰ ਸੀਗੀ, ਉਹ ਮਤਲਬ ਮੁੱਕ ਗਈ ਸੀਗੀ, ਤੈਨੂੰ ਵੀ ਪਤਾ ਹੀ ਆ। ਉਹਦੇ ਕਾਰਨ ਅਸੀਂ ਰਹਿ ਗਏ ਇਕੱਲੇ, ਅਸੀਂ ਸਾਂਭਣ ਵਾਲਾ ਹੈ ਨਹੀਂ, ਧਾਰਾਂ ਵੀ ਮਤਲਬ ਬੁੜੀਆਂ ਕੱਢ ਕੇ ਜਾਂਦੀਆਂ ਦੁੱਧ ਤੇ, ਤਾਂ ਕਰਕੇ ਅਸੀਂ ਵੇਚਦੇ ਆ।
ਹਾਂ ਹਾਂ ਠੀਕ ਆ ਠੀਕ।
ਉਦੋਂ ਚੌਦਾਂ ਲੀਟਰ ਦੁੱਧ ਅਸੀਂ ਪਿਛਲੇ ਸੀ ਆਪ ਵੀ ਕੱਢਿਆ ਹੋਇਆ, ਮੇਰੀ ਮੰਮੀ ਜਦੋਂ ਬਿਮਾਰ ਸੀਗੀ।
ਹਾਂ ਸਮਝ ਗਿਆ ਸਮਝ ਗਿਆ ਵੀਰੇ।
ਸਮਝ ਗਿਆ ਗੱਲ ਨੂੰ?
ਬਾਈ ਦੀ ਮਾਤਾ ਪਿਛਲੇ ਦਿਨਾਂ ਚ ਐਕਸਪਾਇਰ ਹੋ ਗਈ ਵੀਰੇ, ਪਿਛਲੇ ਸਾਲ ਹੋਏ ਸਨ।
ਹੂੰ।
ਤੇ ਮੱਝ ਕਹਿੰਦਾ ਬਾਈ ਦੁੱਧ ਵਾਲੀ ਆ, ਥਣਾਂ ਦੀ ਜ਼ਰੂਰ ਦੋਸਤੋ ਥੋੜੇ ਜਿਹੇ ਹਲਕੇ ਮੋਟੇ ਰੱਖਦੀ ਆ ਥਣ, ਬਾਕੀ ਕਹਿੰਦਾ ਦੁੱਧ ਦੱਧ ਨੂੰ ਬਹੁਤ ਚੰਗੀ ਆ ਵੀਰੇ। ਚੌਥਾ ਸੂਆ ਜਮਾ ਜੈਨੂਅਨ ਸੂਈ ਹੋਈ ਆ, ਹੁਣ ਦੁੱਧ ਤੋਂ ਬਾਈ ਜਮਾ ਖਾਲੀ ਕਰ ਰੱਖੀ ਆ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਇਹਨੂੰ ਬਾਈ ਤੋਰ ਰਾ ਸੁਖਜਿੰਦਰ, ਤੇ ਨੰਬਰ ਆ ਜਿਹੜਾ ਭਰਾ ਦਾ ਵੀਡੀਓ ਦੇ ਉੱਤੇ ਚੱਲੀ ਜਾਂਦਾ। ਬਾਕੀ ਤੁਸੀਂ ਆਹ ਜਾਨਵਰ ਘਰੇ ਦੇਖ ਲਓ ਬਾਈ ਦੇ ਹਨਾ, ਕੋਈ ਵਪਾਰ ਵਾਲਾ ਕੰਮ ਨਹੀਂ ਯਾਰ। ਜਦੋਂ ਘਰੇ ਬੁੜੀਆਂ ਨਾ ਰਹਿਣ ਨਾ ਬਾਈ, ਇੱਕ ਤਰ੍ਹਾਂ ਤੇ ਸੁੰਨਾ ਹੋ ਜਾਂਦਾ ਘਰ। ਮਾਵਾਂ ਨਾਲ ਜਾਂ ਬੁੜੀਆਂ ਨਾਲ ਹੀ ਘਰੇ ਰੌਣਕ ਹੁੰਦੀ ਆ, ਪਸ਼ੂ ਢਾਂਡੇ ਦਾ ਜਦੋਂ ਖਿਆਲ ਰੱਖਦੀਆਂ ਹਨਾ। ਤੇ ਬਾਕੀ ਆਹ ਦੇਖੋ, ਆਪਾਂ ਨਹੀਂ ਕੱਟੀ ਦੀ ਕੋਈ ਲੋੜ ਹੀ ਨਹੀਂ ਬਾਈ, ਇੱਧਰ ਨੂੰ ਹੀ ਤੋਰ ਲਾ।
ਕੱਟੀ ਖੋਲ੍ਹੇ ਡੈਡੀ।
ਹਾਂ ਵਿਹੜੇ 'ਚ ਲੈ ਚੱਲ। ਆਹ ਦੇਖੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨਾ। ਹਵਾਨੇ ਹਵੂਨੇ ਦੀ ਬਹੁਤ ਵਧੀਆ ਸੀ ਵੀਰੇ, ਵਧੀਆ ਚੰਗਾ ਭਰਮਾ ਸੀ। ਥਣਾਂ ਦਾ ਤੁਸੀਂ ਆਪ ਦੇਖ ਲਓ ਜੱਜਮੈਂਟ ਦੋਸਤੋ, ਜੇ ਦੁੱਧ ਨੂੰ ਕਿਸੇ ਨੇ ਲੈ ਕੇ ਜਾਣੀ ਹੈ ਤਾਂ ਬਾਈ ਕਹਿੰਦਾ ਬਹੁਤ ਚੰਗੀ ਆ। ਥਣ ਜ਼ਰੂਰ ਥੋੜੇ ਦੋਸਤੋ ਮੋਟੇ ਆ, ਉਹ ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਦਿੰਨੇ ਆ। ਤੇ ਕਿਵੇਂ ਸੁਖਜਿੰਦਰ, ਵਧੀਆ ਪੋਲੀ ਆ ਚੋਣ ਚੂਣ ਨੂੰ?
ਹਾਂ ਬਾਈ, ਹਾਂ ਹਾਂ।
ਧਾਰ ਧੂਰ ਦੀ ਵਧੀਆ ਪੋਲੀ ਆ? ਠੀਕ ਆ ਠੀਕ ਆ। ਆਹ ਦੇਖੋ ਬਾਈ ਜੀ, ਬਾਕੀ ਜਿਹੜੇ ਵੀ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਾਓ, ਕੋਈ ਚੱਕਰ ਨਹੀਂ, ਤਸੱਲੀ ਕਰ ਲਿਓ। ਤੇ ਕੀ ਭਾਅ ਕਰਦਾ ਬਾਈ ਇਹਦਾ ਜਾਇਜ਼?
ਭਾ ਜਮਾ ਸਹੀ ਬਾਈ, ਸਹੀ ਆਪਾਂ ਇੱਕ ਪੈਂਤੀ ਤੋਂ ਘੱਟ ਦਿੰਦੇ ਨੀ।
ਹਾਂ ਇੱਕ ਲੱਖ ਪੈਂਤੀ ਹਜ਼ਾਰ।
ਹਾਂ, ਜੇ ਕੋਈ ਮਤਲਬ ਆਪਣਾ ਆਇਆ ਬੰਦਾ ਮਾਨ ਤਾਂ ਨਹੀਂ ਹੋਊਗਾ ਇਹਦੇ 'ਚ, ਆਪਾਂ ਉਹ ਗੱਲ ਨਹੀਂ ਰੱਖੀ।
ਠੀਕ ਆ ਠੀਕ ਆ। ਇੱਕ ਲੱਖ ਬਾਈ ਕਹਿੰਦਾ ਪੈਂਤੀ ਹਜ਼ਾਰ ਚੋਂ ਕੋਈ ਜਾਇਜ਼ ਜਾਂ ਮਾਰਜਨ ਹੋਊਗਾ, ਬਾਹਲਾ ਕੋਈ ਇੱਧਰ ਉੱਧਰ ਨਹੀਂ ਹੋਣਾ, ਉਹ ਜਿਹੇ ਹਿਸਾਬ ਨਾਲ ਬਾਈ ਜੀ।
ਹਾਂ, ਉਹੀ ਬੰਦਾ ਫੋਨ ਕਰੇ ਜਿਹੜੇ ਨੂੰ ਹਾਂ ਉਹ ਆ।
ਹਾਂ ਵੀ ਫਿੱਟ ਜੇ ਲੱਗਦਾ ਕੰਮ।
ਹਾਂ।
ਤੇ ਨੰਬਰ ਬਾਈ ਦਾ ਉੱਤੇ ਚੱਲੀ ਜਾਂਦਾ। ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।